ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। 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 ਦੇਖੋ ਜੀ, ਅੱਜ ਅਸੀਂ ਮਾਨਸਾ ਜ਼ਿਲ੍ਹੇ ਦਾ ਤਹਿਸੀਲ ਸਰਦੂਲਗੜ੍ਹ, ਜ਼ਿਲ੍ਹਾ ਮਾਨਸਾ ਦਾ ਮਾਲਵੇ ਦਾ ਪਿੰਡ ਹੈ ਫੱਤਾ ਮਾਲੋਕਾ। ਇੱਥੇ ਆਏ ਸਾਲ ਮਹਾਰਾਜ ਦੀ ਕੀ- ਆਪਣਾ ਬਾਬਾ ਕਿਰਤੀ ਜੀ ਵੱਲੋਂ, ਬਾਬਾ ਦਰਸ਼ਨ ਸਿੰਘ ਵੱਲੋਂ ਕੋਤਰੀ ਕਰਾਈ ਜਾਂਦੀ ਹੈ। ਜੋ ਅਸੀਂ ਸ਼ਾਂਤਮਈ ਪ੍ਰਦਰਸ਼ਨ, ਰੋਸ ਪ੍ਰਦਰਸ਼ਨ, ਜੋ ਕਿ ਜਗਤਾਰ ਸਿੰਘ ਜੀ ਹਵਾਰਾ ਅਕਾਲ ਤਖਤ ਸਾਹਿਬ ਵੱਲੋਂ ਥਾਪੇ ਹੋਏ ਨੇ, ਉਹਨਾਂ ਦੇ ਮਾਤਾ ਜੀ ਆਏ ਨੇ ਕੈਨੇਡਾ ਤੋਂ। ਅਸੀਂ ਇਸ ਹਿੰਦੁਸਤਾਨ ਦੀ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਇੱਥੇ ਵੱਖਰੇ ਵੱਖਰੇ ਕਾਨੂੰਨ ਨੇ। ਚਲੋ ਜਿਹੇ ਜਿਹਾ ਕੋਈ ਉਹਨਾਂ ਨੇ ਕਰਿਆ ਸੀ ਜੁਰਮ, ਉਹ ਪੈਂਤੀ ਸਾਲ ਸਜ਼ਾ ਕੱਟ ਚੁੱਕੇ ਨੇ। ਇਸ ਦੇ ਵਿੱਚ ਬਲਾਤਕਾਰੀ ਲੋਕਾਂ ਨੂੰ ਵਾਰ-ਵਾਰ ਪੈਰੋਲਾਂ ਮਿਲ ਰਹੀਆਂ ਨੇ, ਵਾਰ-ਵਾਰ ਘਰੇ ਆ ਰਹੇ ਆ। ਸਾਡਾ ਸਿੰਘ ਪੈਂਤੀ ਸਾਲ ਹੋ ਗਏ ਬੰਦ ਹੈ। ਅਸੀਂ ਸਿੱਖ ਸੰਗਤ ਵੱਲੋਂ ਮੰਗ ਕਰਦੇ ਹਾਂ ਸੈਂਟਰ ਸਰਕਾਰ, ਪੰਜਾਬ ਸਰਕਾਰ ਨੂੰ ਵੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੋ ਕਿ ਅੱਜ ਸਾਨੂੰ ਫੱਤਾ ਮਾਲੋਕਾ ਬਹੁਤ ਵੱਡੀ ਗਿਣਤੀ ਵਿੱਚ ਪੁਲਿਸ ਨੇ ਆ ਕੇ ਰੋਕਿਆ। ਮੈਂ ਅੰਮ੍ਰਿਤਧਾਰੀ ਸਿੰਘ ਆ, ਮੈਂ ਪੈਦਲ ਮਾਨਸਾ ਜਾਣਾ ਚਾਹੁੰਦਾ ਸੀ ਸ਼ਾਂਤਮਈ ਢੰਗ ਨਾਲ, ਬਿਨਾਂ ਕਿਸੇ ਸਾਧਨ ਤੋਂ ਮੈਂ ਇਕੱਲਾ ਜਾਣਾ ਚਾਹੁੰਦਾ। ਮੈਨੂੰ ਪੰਜਾਬ ਸਰਕਾਰ, ਸੈਂਟਰ ਸਰਕਾਰ ਮਾਨਸਾ ਜ਼ਿਲ੍ਹੇ ਦੇ ਵਿੱਚ ਨਹੀਂ ਜਾਣ ਦੇ ਰਹੀ। ਮੈਂ ਬਾਣਾ ਲਾਹੁਣ ਲਈ ਵੀ ਮਜਬੂਰ ਹੋ ਰਿਹਾ। ਜੋ ਸਰਕਾਰ ਹੈ ਸਾਡੀ, ਸਾਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ। ਜੋ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਮਾਨਸਾ ਦੇ ਵਿੱਚ ਪ੍ਰੋਗਰਾਮ ਵੱਡਾ ਰੱਖ ਕੇ ਅਸੀਂ ਰੋਸ ਪ੍ਰਦਰਸ਼ਨ ਕਰਾਂਗੇ, ਜੋ ਕਿ ਸਾਡਾ ਸੈਂਟਰ ਸਰਕਾਰਾਂ ਤੱਕ, ਪੰਜਾਬ ਸਰਕਾਰ ਤੱਕ ਪਹੁੰਚੇ। ਇੱਕ ਕਹਿਣ ਦੇ ਤੀ ਅਸੀਂ ਆਜ਼ਾਦ ਹਾਂ, ਜੋ ਸਿੱਖਾਂ ਨੂੰ ਪੰਜਾਹ ਸਾਲ ਹੋ ਗਏ ਗੁਲਾਮ ਬਣਾ ਕੇ ਰੱਖਿਆ ਸਰਕਾਰਾਂ ਨੇ, ਅੱਜ ਵੀ ਗੁਲਾਮ ਨੇ। ਜੋ ਜੇ ਅਸੀਂ ਕੋਈ ਮਤਲਬ ਜਿੰਨੇ ਵੀ ਬੰਦੇ ਆਏ ਨੇ ਸਾਰੇ ਸ਼ਾਂਤਮਈ ਨੇ। ਜੇ ਅੱਜ ਅੰਮ੍ਰਿਤਧਾਰੀ ਬੰਦਾ ਰੋਸ ਪ੍ਰਦਰਸ਼ਨ ਹੀ ਨਹੀਂ ਕਰ ਸਕਦਾ ਇਸ ਪੰਜਾਬ ਦੇ ਵਿੱਚ ਰਹਿ ਕੇ, ਲੱਖ ਲਾਹਨਤ ਆ ਸਾਡੀ ਆਜ਼ਾਦੀ ਦੀ। ਜੋ ਕਿ ਮੈਂ ਭਾਈ ਜਗਤਾਰ ਸਿੰਘ ਹਵਾਰਾ ਜਥੇਦਾਰ ਅਕਾਲ ਤਖਤ, ਅਸੀਂ ਅਕਾਲ ਤਖਤ ਦੇ ਸਿੰਘ ਆ, ਅਕਾਲ ਤਖਤ ਦੀ ਮੰਨਾਂਗੇ। ਸਾਡੀ ਵੀ ਇੱਕ ਸਰਕਾਰ ਹੈ ਅਕਾਲ ਤਖਤ। ਸਾਡੂ ਸਾਡੀ ਜੋ ਸਰਕਾਰ ਹੈ ਅਕਾਲ ਤਖਤ ਹੈ ਸਾਡੀ। ਜਿਵੇਂ ਸਾਨੂੰ ਅਕਾਲ ਤਖਤ ਹੁਕਮ ਕਰੂਗਾ, ਅਸੀਂ ਉਸ ਲੋਟ ਚੱਲਾਂਗੇ। ਨਾ ਅਸੀਂ ਸੂਬਾ ਸਰਕਾਰ ਤੋਂ ਡਰਦੇ ਹਾਂ, ਨਾ ਅਸੀਂ ਪੰਜਾਬ ਸਰਕਾਰ ਤੋਂ ਡਰਦੇ ਹਾਂ। ਸਾਨੂੰ ਫਾਂਸੀ ਲੱਗ ਜੇ, ਅਸੀਂ ਤਾਂ ਵੀ ਨਹੀਂ ਡਰਦੇ। ਚੱਲ ਸਾਡਾ ਪ੍ਰੋਗਰਾਮ ਅੱਜ ਸਮਾਪਤ ਕਰਦੇ ਹਾਂ ਅਸੀਂ। ਜੋ ਫੱਤਾ ਮਾਲੋਕਾ ਪੰਜਾਬ ਪੁਲਿਸ ਨਹੀਂ ਕਰਨ ਦੇ ਰਹੀ, ਦੋ ਡਿਪਟੀ ਲੱਗੇ ਆ, ਜਿੰਨੇ ਅਸੀਂ ਪੱਚੀ ਤੀਹ ਸਿੰਘ ਆ, ਪੁਲਿਸ ਇੱਥੇ ਸੌਆਂ ਦੀ ਗਿਣਤੀ ਦੇ ਵਿੱਚ ਆਈ ਹੋਈ ਆ। ਮੈਂ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਸੰਗਤ ਨੂੰ ਬੇਨਤੀ ਕਰਦਾ ਵੀ ਤੁਹਾਨੂੰ ਸੱਦਾ ਦੇਵਾਂਗੇ, ਜ਼ਿਲ੍ਹਾ ਮਾਨਸਾ ਦੇ ਵਿੱਚ ਪ੍ਰੋਗਰਾਮ ਰੱਖਿਆ ਜਾਊ, ਉੱਥੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਆਪਾਂ ਇਹ ਸਰਕਾਰਾਂ ਨੂੰ ਆਜ਼ਾਦੀ ਲੈਣ ਵੱਲ ਤੁਰੀਏ। ਜੋ ਕਿ ਅੱਜ ਸਾਡਾ ਪ੍ਰੋਗਰਾਮ ਸੀ, ਜੋ ਕਿ ਮਾਤਾ ਜਗਤਾਰ ਸਿੰਘ ਜੀ ਹਵਾਰਾ ਦੀ ਆਏ ਹੋਏ ਨੇ, ਸਰਕਾਰ ਉਹਨਾਂ ਨੂੰ ਉਹ ਆਖਰੀ ਸਾਹਾਂ ਤੇ ਮਿਲਣ ਨਹੀਂ ਦੇ ਰਹੀ। ਸਾਡੀ ਮੰਗ ਅੱਜ ਇਹੀ ਹੈ, ਹੋਰ ਕੋਈ ਮੁੱਦਾ ਨਹੀਂ। ਅਸੀਂ ਫੱਤਾ ਮਾਲੋਕਿਆ ਤੋਂ ਸਮਾਪਤੀ ਕਰਦੇ ਹਾਂ, ਸਰਕਾਰਾਂ ਦੀ ਕੰਨ ਤੱਕੇ ਜਨ ਟਾਈਮ ਪਹੁੰਚਾਉਂਦੇ ਹਾਂ, ਜੋ ਕਿ ਸੂਬਾ ਸਰਕਾਰ ਨੇ ਸਾਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਸੋ ਨਿਹਾਲ,
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕੀ ਫਤਿਹ।
ਸਿੱਖ।